ਨਾ ਐਕਟਰ, ਨਾ ਸੈਲੀਬ੍ਰਿਟੀ ਤੇ ਨਾ ਕੋਈ ਪਰਿਵਾਰਵਾਦ। ਲੋਕ ਸਭਾ ਸੀਟ ਗੁਰਦਾਸਪੁਰ ਤੇ BJP ਦਾ ਮਾਸਟਰ ਸਟ੍ਰੋਕ। BJP ਦੇ ਖੇਮੇ 'ਚ ਕਿਤੇ ਖੁਸ਼ੀ, ਕਿਤੇ ਗਮ। ਕਈ ਟਿਕਟ ਦੇ ਚਾਹਵਾਨ ਕਹਿ ਰਹੇ ਨੇ, ਛੱਡ ਰਹਿਣ ਦੇ ਛੇੜਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਇਆ ਨਹੀਂ ਜਾਣਾ। ਪੰਜਾਬ ਦੀ ਸਭ ਤੋਂ ਹੌਟ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਕਿਸੇ ਸੈਲੀਬ੍ਰਿਟੀ ਜਾਂ ਸਿਨੇ ਸਟਾਰ ਦੀ ਜਗ੍ਹਾ ਸਥਾਨਕ ਉਮੀਦਵਾਰ ਦਿਨੇਸ਼ ਬੱਬੂ ਨੂੰ BJP ਨੇ ਮੈਦਾਨ ਵਿੱਚ ਉਤਾਰ ਦਿੱਤਾ ਹੈ। ਅਸ਼ਵਨੀ ਸ਼ਰਮਾ, ਕਵਿਤਾ ਖੰਨਾ, ਫਤਿਹ ਜੰਗ ਸਿੰਘ ਬਾਜਵਾ ਤੇ ਅਸ਼ਵਨੀ ਸੇਖੜੀ ਵੀ BJP ਵੱਲੋਂ ਟਿਕਟ ਦੀ ਦੌੜ 'ਚ ਸ਼ਾਮਲ ਸਨ। ਕਵਿਤਾ ਖੰਨਾ ਥੋੜੇ ਥੋੜੇ ਬਗਾਵਤੀ ਸੁਰ ਅਪਣਾ ਚੁੱਕੀ ਹੈ ਤੇ ਬਾਕੀਆਂ ਨੇ ਆਪਣੇ ਪੱਤੇ ਅਜੇ ਖੋਲੇ ਨਹੀਂ। ਸੰਘ ਵੱਲੋਂ ਪ੍ਰਚਾਰ ਕਰ ਰਹੇ ਪਰਮਜੀਤ ਸਿੰਘ ਗਿੱਲ ਵੀ ਟਿਕਟ ਦੇ ਚਾਹਵਾਨ ਸਨ, ਪਰ ਹਾਈ ਕਮਾਂਡ ਦੇ ਫੈਸਲੇ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹੋਏ ਪਰਮਜੀਤ ਸਿੰਘ ਗਿੱਲ ਲੋਕ ਸਭਾ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਸਭ ਤੋਂ ਪਹਿਲਾਂ ਵਧਾਈ ਦੇ ਕੇ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦੇ ਕੇ ਆਏ। NRI today ਨਾਲ ਵਿਸ਼ੇਸ਼ ਮੁਲਾਕਾਤ ਤੇ ਵੇਖੋ ਕੀ ਬੋਲੇ ਪਰਮਜੀਤ ਸਿੰਘ ਗਿੱਲ।
ਟਿਕਟ ਮਿਲਣ ਤੋਂ ਪਹਿਲਾਂ ਕਈ ਲੋਕ ਦੌੜ ਵਿੱਚ ਹੁੰਦੇ ਆ, ਕਈ ਲੋਕਾਂ ਨੂੰ ਚਾਹਵਾਨ ਹੁੰਦੇ ਕਿ ਮਿਲੇ, ਲੇਕਿਨ ਜਦੋਂ ਪਾਰਟੀ ਨੇ ਟਿਕਟ ਇੱਕ ਅਨਾਉਂਸ ਕਰ ਦਿੱਤੀ ਹਾਈ ਕਮਾਂਡ ਨੇ, ਅਸੀਂ ਸਾਰੇ ਉਸ ਨੂੰ ਫੁੱਲ ਚੜਾਉਂਦੇ ਹਾਂ। ਦੇਖੋ, BJP ਦੀ ਜਿੱਤ ਇਸ ਸੀਟ ਤੋਂ ਪੱਕੀ ਹੈ, ਲੇਕਿਨ ਕਿੰਨੀ ਵੱਧ ਤੋਂ ਵੱਧ ਲੀਡ ਲਈ ਜਾ ਸਕਦੀ ਹੈ, ਅਸੀਂ ਸਾਰੇ ਮਿਲ ਕੇ ਇਸ ਦਾ ਪ੍ਰਯਤਨ ਕਰਨਾ ਸ਼ੁਰੂ ਕਰ ਦਿੱਤਾ ਤੇ ਅਸੀਂ ਉਹਨਾਂ ਦੇ ਬੱਬੂ ਜੀ ਦੇ ਨਾਲ ਪੂਰੀ ਸਪੋਰਟ ਦੇਵਾਂਗੇ, ਤਨ ਮਨ ਧਨ ਨਾਲ ਪੂਰੀ ਸਪੋਰਟ ਕਰਾਂਗੇ।
ਲੋਕ ਸਭਾ ਗੁਰਦਾਸਪੁਰ ਦੀ BJP 'ਚ ਕੀ ਧੜੇਬੰਦੀ ਹੈ? ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਕੀ ਵਿਰੋਧ ਕਰਨਗੇ?
ਵਿਰੋਧ ਹੋਣਾ ਵੀ ਕਿਸ ਗੱਲ ਦਾ ਵਾ? ਇਹ ਇੱਕ ਜਿਹੜੇ ਸਾਡੇ ਏਰੀਆ ਦੀ ਡਿਮਾਂਡ ਸੀ ਕਿ ਲੋਕਲ ਇੱਕ ਬੰਦਾ ਦਿੱਤਾ ਜਾਏ, ਲੋਕਲ ਕੈਂਡੀਡੇਟ ਦਿੱਤਾ ਜਾਏ, ਉਹ ਪਾਰਟੀ ਨੇ ਲੋਕਲ ਕੈਂਡੀਡੇਟ ਦਿੱਤਾ ਹੈ, ਅਸੀਂ ਸਾਰੇ ਉਹਦੇ ਨਾਲ ਵੱਧ ਚੜ੍ਹ ਕੇ ਉਹਨਾਂ ਨੂੰ ਸਪੋਰਟ ਕਰਾਂਗੇ। ਦੇਖੋ, ਧੜੇਬੰਦੀ ਬਾਕੀ ਪਾਰਟੀਆਂ ਵਿੱਚ ਤੇ ਜ਼ਰੂਰ ਹੋ ਸਕਦੀ ਹੈ, ਲੇਕਿਨ BJP ਵਿੱਚ ਧੜੇਬੰਦੀ ਵਾਲੀ ਕੋਈ ਗੱਲ ਨਹੀਂ। ਸਾਡੀ ਇਹ ਬੜੀ ਅਨੁਸ਼ਾਸਿਤ ਜਿਹੜੀ ਪਾਰਟੀ ਹੈਗੀ ਹੈ ਤੇ ਅਸੀਂ ਇਕਜੁੱਟ ਹੋ ਕੇ ਸਾਰਾ ਕੰਮ ਕਰਨੇ ਆ ਪੂਰਾ, ਜਿਸ ਤਰ੍ਹਾਂ ਸਾਨੂੰ ਹਾਈ ਕਮਾਂਡ ਆਰਡਰ ਕਰਦੀ ਹੈ ਉਹਦੇ ਅਕੋਰਡਿੰਗਲੀ ਸਾਰਾ ਕੰਮ ਹੁੰਦਾ। ਸਾਡੇ ਵਿੱਚ ਧੜੇਬੰਦੀ ਵਾਲੀ ਕੋਈ ਗੱਲ ਨਹੀਂ।
ਗਿੱਲ ਸਾਹਿਬ, BJP ਕਿਹੜੇ ਏਜੰਡੇ ਤੇ ਚੋਣ ਲੜੇਗੀ?
ਦੇਖੋ, ਜਿਹੜਾ BJP ਦਾ ਮੇਨ ਮਕਸਦ ਹੈਗਾ ਨਾ ਜੀ, ਉਹ ਹੈਗਾ ਡਿਵੈਲਪਮੈਂਟ। ਉਹ ਮੇਰਾ ਜਾਂ ਦਿਨੇਸ਼ ਬੱਬੂ ਜੀ ਦਾ ਜਾਂ ਕਿਸੇ ਦਾ, ਉਹ ਉਹਦੇ ਵਿੱਚ ਉਹ ਕਿਸੇ ਆਉਣ ਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਇਹ ਉਹ ਉਹ ਜਿਹੜੇ ਵਾਅਦੇ ਨੇ ਉਹ ਮੈਂ ਆਪਣੇ ਬਿਹਾਫ ਤੇ ਨਹੀਂ ਕੀਤੇ, ਉਹ ਮੈਂ ਪਾਰਟੀ ਦੇ ਬਿਹਾਫ ਤੇ, ਸੰਗਠਨ ਦੇ ਬਿਹਾਫ ਤੇ ਕੀਤੇ, ਤੇ ਉਹ ਅਸੀਂ ਪੂਰੇ ਕਰਨੇ ਹੀ ਕਰਨੇ ਆ, ਚਾਹੇ ਸਾਡਾ ਕੋਈ ਵੀ ਰਿਪਰੈਜ਼ੈਂਟੇਟਿਵ ਅੱਗੇ ਆਉਂਦਾ।
ਗਿੱਲ ਸਾਹਿਬ, ਤੁਸੀਂ ਪ੍ਰਚਾਰ ਕਰ ਰਹੇ ਸੀ ਕਿ ਪੰਜਾਬ ਸਿਰ ਚੜ੍ਹਿਆ ਕਰਜ਼ਾ ਮੁਆਫ ਹੋਊ, ਦੱਸੋਗੇ ਕਿਵੇਂ ਹੋਊ?
ਮੈਂ ਕਰਜ਼ਾ ਮਾਫ ਕਰਨ ਦੀ ਗੱਲ ਨਹੀਂ ਕੀਤੀ ਜੀ। ਕਰਜ਼ਾ ਮੁਕਤ ਕਰਨ ਲਈ ਇੱਥੋਂ ਦੀ ਡਿਵੈਲਪਮੈਂਟ ਨੂੰ ਵਧਾਇਆ ਜਾਏਗਾ ਤਾਂ ਕਿ ਉੱਥੋਂ ਜਿਹੜੀ ਇਨਕਮ ਆਏਗੀ ਤਾਂ ਉਸ ਇਨਕਮ ਸੋਰਸ ਦੇ ਨਾਲ ਜਿਹੜਾ ਕਰਜ਼ਾ ਖਤਮ ਹੋਏਗਾ। ਪੰਜਾਬ ਦੀ ਡਿਵੈਲਪਮੈਂਟ ਲਈ ਕਰਜ਼ਾ ਨਹੀਂ ਲੈ ਰਹੇ, ਇਹ ਲੈ ਰਹੇ ਨੇ ਆਪਣਾ ਜਿਹੜਾ ਇਹਨਾਂ ਦਾ ਮਨਸੂਬੇ ਇਹਨਾਂ ਨੇ ਬਣਾਏ ਨੇ ਕਿ ਦੂਜੇ ਸਟੇਟਾਂ ਵਿੱਚ ਜਾ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਜਿਹੜਾ ਪ੍ਰਮੋਟ ਕਰ ਰਹੇ ਨੇ ਉਹਦੇ ਵਾਸਤੇ ਕਰਜ਼ਾ ਲੈ ਰਹੇ, ਪੰਜਾਬ ਦੀ ਡਿਵੈਲਪਮੈਂਟ ਲਈ ਕਰਜ਼ਾ ਨਹੀਂ ਲਿਆ ਗਿਆ ਹਾਲੇ ਤੱਕ।
ਆਪ, ਕਾਂਗਰਸ ਜਾਂ ਅਕਾਲੀ ਦਲ, ਇਹਨਾਂ ਵਿੱਚੋਂ ਕਿਹੜੀ ਪਾਰਟੀ ਦੇ ਨਾਲ ਤੁਹਾਡਾ ਫਸਵਾਂ ਮੁਕਾਬਲਾ ਹੈ?
ਦੇਖੋ, ਸਾਡਾ ਕਿਸੇ ਨਾਲ ਟੱਕਰ ਨਹੀਂ ਹੈਗੀ, ਅਸੀਂ ਇੱਥੇ ਹੰਡਰਡ ਪਰਸੈਂਟ ਜਿੱਤ ਪ੍ਰਾਪਤ ਕਰ ਰਹੇ ਹਾਂ। ਬਾਕੀ ਕਿਉਂਕਿ ਅਸੀਂ ਮੁੱਦਿਆਂ ਤੇ ਲੜਾਈ ਲੜ ਰਹੇ ਹਾਂ, ਅਸੀਂ ਡਿਵੈਲਪਮੈਂਟ ਦੇ ਮੁੱਦੇ ਤੇ ਲੜਾਈ ਲੜ ਰਹੇ ਹਾਂ। ਬਾਕੀ ਸਾਰੀਆਂ ਪਾਰਟੀਆਂ ਪਰਿਵਾਰਵਾਦ ਤੇ ਲੜਾਈ ਲੜ ਰਹੀਆਂ, ਆਪਣੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਹੀਆਂ। ਅਸੀਂ ਲੜਾਈ ਲੜ ਰਹੇ ਹਾਂ ਡਿਵੈਲਪਮੈਂਟ ਤੇ, ਇਸ ਕਰਕੇ ਸਾਡਾ ਕਿਸੇ ਨਾਲ ਮੁਕਾਬਲਾ ਹੀ ਨਹੀਂ।
ਗਿੱਲ ਸਾਹਿਬ, ਮਾਂ ਪਾਰਟੀ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਆਏ ਨੇਤਾਵਾਂ ਬਾਰੇ ਤੁਹਾਡੀ ਕੀ ਰਾਏ ਹੈ? ਦਲ ਬਦਲੂਆਂ ਤੇ ਬੀਜੇਪੀ ਨੂੰ ਇੰਨਾ ਭਰੋਸਾ ਕਿਉਂ ਹੈ?
ਦੇਖੋ, ਹਰ ਪਾਰਟੀ ਵਿੱਚ ਰਾਸ਼ਟਰ ਭਗਤ ਲੋਕ ਹੁੰਦੇ ਨੇ। ਇਹ ਤੇ ਹੈ ਨਹੀਂ ਕਿ ਹਰ ਪਾਰਟੀ ਵਿੱਚ ਕੋਈ ਪਰਿਵਾਰਵਾਦ ਵਾਲੇ ਲੋਕ ਬੈਠੇ ਨੇ ਜਾਂ ਕਰਪਟ ਲੋਕ ਬੈਠੇ ਨੇ। ਇਹਨਾਂ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਇਹਨਾਂ ਦੇ ਪਰਿਵਾਰਾਂ ਨੇ, ਜਿਹੜੇ ਸਾਡੇ ਵਿੱਚ ਹੁਣ ਆ ਰਹੇ ਨੇ, ਇਹ ਕੋਈ ਇਹਨਾਂ ਦੀ ਕੋਈ ਛੋਟੀ ਕੁਰਬਾਨੀ ਨਹੀਂ ਹੈਗੀ। ਤੇ ਜੇ ਉਹ ਹੁਣ ਉਹ ਪਰਿਵਾਰਵਾਦ ਵਿੱਚੋਂ ਨਿਕਲ ਕੇ ਬਾਹਰ ਆਉਣਾ ਚਾਹੁੰਦੇ, ਬੀਜੇਪੀ ਨੂੰ ਜੁਆਇਨ ਕਰਨਾ ਚਾਹੁੰਦੇ, ਸਾਡੀ ਪਾਰਟੀ ਵਿੱਚ ਆਉਣਾ ਚਾਹੁੰਦੇ, ਉਹਨਾਂ ਨੂੰ ਕਿਉਂਕਿ ਇੱਥੇ ਅੱਛੀ ਇਹਨਾਂ ਦੀ ਵਿਚਾਰਧਾਰਾ ਸਹੀ ਲੱਗੀ ਤਾਂ ਹੀ ਉਹ ਜੁਆਇਨ ਕਰ ਰਹੇ, ਤੇ ਉਹਨਾਂ ਦਾ welcome ਕਰਾਂਗੇ ਅਸੀਂ। ਹਰ ਰਾਸ਼ਟਰਵਾਦੀ ਬੰਦੇ ਦਾ ਬੀਜੇਪੀ ਵਿੱਚ welcome.
ਅੱਛਾ ਗਿੱਲ ਸਾਹਿਬ, ਆਖਰੀ ਸਵਾਲ, ਬੀਜੇਪੀ ਵੱਲੋਂ ਤੁਹਾਨੂੰ ਟਿਕਟ ਨਹੀਂ ਮਿਲੀ, ਹੋਰ ਕਿਹੜੀ ਕਿਹੜੀ ਪਾਰਟੀ ਹੈ ਜਿਹਨੇ ਤੁਹਾਡਾ ਦਰਵਾਜ਼ਾ ਖੜਕਾਇਆ ਹੈ ਤੇ ਟਿਕਟ ਦੇਣ ਨੂੰ ਤਿਆਰ ਨੇ?
ਨਹੀਂ ਨਹੀਂ, ਦੇਖੋ, ਇਹ ਗੱਲ ਬਿਲਕੁਲ ਬੇਮਾਨੇ ਹੈ। ਜਦੋਂ ਮੈਂ ਬੀਜੇਪੀ 'ਚ ਨਹੀਂ ਹਾਲੇ ਤੱਕ ਜੁਆਇਨ ਕੀਤੀ ਤੇ ਮੈਂ ਇੱਕ ਸੰਗਠਨ ਦਾ ਬੰਦਾ ਵਾਂ, ਤੇ ਮੈਂ ਦੂਸਰੀਆਂ ਪਾਰਟੀਆਂ ਵਿੱਚ ਜਾਣ ਦਾ ਕੀ ਮਤਲਬ? ਜਿੰਨਾ ਦੇਖੋ, ਮੇਰਾ ਇੱਕ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਜੇ ਉਧਰੋਂ ਕੋਈ ਪੋਸਟ ਮਿਲੇਗੀ, ਇਦਾਂ ਦਾ ਕੋਈ ਉਧਰੋਂ ਮੇਰੇ ਸੰਗਠਨ ਵੱਲੋਂ ਕੋਈ ਇਦਾਂ ਦਾ ਇਸ਼ਾਰਾ ਹੋਏਗਾ, ਫੇਰ ਹੀ ਮੈਂ ਬੀਜੇਪੀ ਜੁਆਇਨ ਕਰਨੀ, ਨਹੀਂ ਤੇ ਮੈਂ ਪੂਰਾ ਆਪਣੇ ਸੰਗਠਨ ਦੇ ਜਿੱਦਾਂ ਮੈਂ ਪਹਿਲਾਂ ਕੰਮ ਕਰ ਰਿਹਾ, ਉਦਾਂ ਹੀ ਕੰਮ ਕਰਾਂਗਾ।
ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਗਿੱਲ, ਜਿਨ੍ਹਾਂ ਦਾ ਕਹਿਣਾ ਹੈ ਕਿ ਚੁਣਾਵ ਤਾਂ ਅਸੀਂ ਜਿੱਤੇ ਪਏ ਹਾਂ, ਬਸ ਵੱਡੀ ਲੀਡ ਦੀ ਤਿਆਰੀ ਕਰ ਰਹੇ ਹਾਂ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਬੀਜੇਪੀ ਦੇ ਵਿੱਚ ਹੋਰ ਕਿਹੜੇ-ਕਿਹੜੇ ਚਿਹਰੇ ਪਰਮਜੀਤ ਸਿੰਘ ਗਿੱਲ ਦੇ ਵਾਂਗ ਵੱਡੀ ਦਰਿਆਦਿਲੀ ਵਿਖਾਉਂਦੇ ਹੋਏ ਦਿਨੇਸ਼ ਬੱਬੂ ਨੂੰ ਵੱਡੀ ਲੀਡ ਦੇ ਨਾਲ ਜਿਤਾਉਂਦੇ ਨੇ ਕਿ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਵਿਤਾ ਖੰਨਾ ਵਾਂਗ ਕੋਈ ਹੋਰ ਰੁਖ ਅਪਣਾਉਂਦੇ ਨੇ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, N R I today.